ਨਾਰਕੋਟਿਕਸ ਵਿਭਾਗ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਨਸ਼ਾ ਤਸਕਰ ਦੇ ਘਰ ਪੁਲਿਸ ਦੀਆਂ ਟੀਮਾਂ ਪਹੁੰਚੀਆਂ ਨੇ, ਜਿਸ ਦੀਆਂ ਪੰਜ ਪ੍ਰਾਪਰਟੀਆਂ ਨੂੰ ਸੀਜ਼ ਕੀਤਾ ਗਿਆ। ਕਿਹਾ ਜਾ ਰਿਹਾ ਹੈ ਕਿ ਇਸ ਨਸ਼ਾ ਤਸਕਰ ਦੇ ਖਿਲਾਫ 6 ਦੇ ਕਰੀਬ ਮੁਕੱਦਮੇ ਦਰਜ ਹੈ, ਜੇਲ੍ਹ ਦੇ ਵਿੱਚ ਬੰਦ ਹੈ ਤੇ ਉਸ ਦੇ ਉੱਤੇ ਜਿਹੜੀ ਆ ਕਾਰਵਾਈ ਕੀਤੀ ਗਈ। ਪੰਜ ਜੋ ਪ੍ਰਾਪਰਟੀਆਂ ਸੀ, ਲੱਖਾਂ ਰੁਪਏ ਦੀਆਂ ਪ੍ਰਾਪਰਟੀਆਂ ਸੀ, ਇਸ ਦੇ ਵੱਲੋਂ ਨਸ਼ਾ ਵੇਚ ਕੇ ਪ੍ਰਾਪਰਟੀਆਂ ਤਿਆਰ ਕੀਤੀਆਂ ਗਈਆਂ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ। ਦੱਸਿਆ ਜਾ ਰਿਹਾ, ਡੀਐਸਪੀ ਨਾਰਕੋਟਿਕਸ ਅਤੁਲ ਸੋਨੀ ਦੇ ਵੱਲੋਂ ਕਿਹਾ ਗਿਆ ਕਿ ਜਲਾਲਾਬਾਦ ਹਲਕੇ ਦੇ ਪਿੰਡ ਮਹਾਲਮ ਵਿਖੇ ਇੱਕ ਨਸ਼ਾ ਤਸਕਰ ਦੀਆਂ ਪੰਜ ਪ੍ਰਾਪਰਟੀਆਂ ਨੂੰ ਸੀਜ਼ ਕੀਤਾ ਗਿਆ। ਦੱਸ ਦਈਏ ਕਿ 18 ਲੱਖ ਰੁਪਏ ਦੀ ਕੀਮਤ ਦੀਆਂ ਇਹ ਪ੍ਰਾਪਰਟੀਆਂ ਨਸ਼ਾ ਵੇਚ ਕੇ ਇਸ ਦੇ ਵੱਲੋਂ ਬਣਾਈਆਂ ਗਈਆਂ ਸੀ, ਜਿਨ੍ਹਾਂ ਨੂੰ ਵਿਭਾਗ ਦੇ ਵੱਲੋਂ ਸੀਜ਼ ਕਰ ਦਿੱਤਾ ਗਿਆ। ਪੁਲਿਸ ਦੇ ਮੁਤਾਬਿਕ ਹੁਣ ਇਹਨਾਂ ਪ੍ਰਾਪਰਟੀਆਂ ਨੂੰ ਕੋਈ ਵੀ ਵੇਚ ਜਾਂ ਖਰੀਦ ਨਹੀਂ ਸਕਦਾ ਤੇ ਨਾ ਹੀ ਇੱਥੇ ਕੋਈ ਕੰਸਟਰਕਸ਼ਨ ਕੀਤੀ ਜਾ ਸਕਦੀ ਹੈ। ਸੋ ਵੱਡੀ ਕਾਰਵਾਈ ਕੀਤੀ ਗਈ ਨਸ਼ਾ ਤਸਕਰਾਂ ਖਿਲਾਫ, ਪੁਲਿਸ ਦੇ ਵੱਲੋਂ ਸ਼ਿਕੰਜਾ ਕੱਸਿਆ ਗਿਆ, ਪੰਜ ਪ੍ਰਾਪਰਟੀਆਂ ਨੂੰ ਸੀਜ਼ ਕੀਤਾ ਗਿਆ, ਜਿਸ ਦੇ ਵੱਲੋਂ ਨਸ਼ਾ ਵੇਚ ਕੇ ਪ੍ਰਾਪਰਟੀਆਂ ਬਣਾਈਆਂ ਸੀ, ਲੱਖਾਂ ਦੀਆਂ ਪ੍ਰਾਪਰਟੀਆਂ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਇੱਕ ਵਾਰ ਇਹਨਾਂ ਤਸਵੀਰਾਂ ਦਾ ਰੁਖ ਕਰ ਲੈਂਦੇ ਆ ਕਿ ਪੁਲਿਸ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਇਹ ਕਾਰਵਾਈ ਕੀਤੀ ਜਾ ਰਹੀ ਹੈ।
ਜੀ ਸਰ, ਅੱਜ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ, ਜਿਹੜੇ ਪੰਜਾਬ ਸਰਕਾਰ ਦੀ ਇੱਕ ਮੁਹਿੰਮ ਚੱਲ ਰਹੀ ਹੈ, ਜਿਹਦੇ ਵਿੱਚ ਨਾਰਕੋਟਿਕਸ ਦੇ ਉੱਪਰ ਪੂਰਾ ਜਿਹੜਾ ਸ਼ਿਕੰਜਾ ਅਸੀਂ ਕੱਸ ਰਹੇ ਹੈਗੇ ਹਾਂ, ਤਾਂ ਇਸੇ ਸੰਬੰਧ ਇੱਕ ਲੜੀ ਜਿਹੜੀ ਸਾਡੀ ਹੈਗੀ ਹੈ ਫਾਜ਼ਿਲਕਾ ਪੁਲਿਸ ਵੱਲੋਂ, ਤੇ ਇੱਕ ਮੁਲਜ਼ਮ ਹੈਗਾ ਜਿਹਦਾ ਨਾਮ ਹੈ ਰਾਜਕੁਮਾਰ ਰਾਜਪਾਲ ਹੈਗਾ, ਏਲੀਅਸ ਵਿੱਕੀ ਹੈਗੇ, ਤੇ ਇਹਦੇ ਉੱਪਰ FIR ਇੱਕ ਲੌਜ ਹੋਈ ਸੀ, ਜਿਹਦੇ ਵਿੱਚ 300 ਗ੍ਰਾਮ ਜਿਹੜਾ ਸੀਗਾ, 300 ਕਿਲੋਗ੍ਰਾਮ ਜਿਹੜਾ ਸੀਗਾ, ਉਹ ਸੀਗਾ ਪੋਪੀ ਹਸਕ ਸੀਗਾ। ਤੇ FIR number ਜਿਹੜੀ ਹੈਗੀ 101 17/6/2021 ਦੀ ਵੈਰੋਕੇ ਥਾਣੇ ਦੇ ਵਿੱਚ ਜਮ੍ਹਾਂ ਹੋਈ ਸੀਗੀ। ਤੇ ਇਹਦਾ ਜਿਹੜਾ ਬ੍ਰਦਰ ਹੈਗਾ, ਉਹਦੇ ਉੱਪਰ 6 ਮੁਕੱਦਮੇ ਉਹਦੇ ਉੱਪਰ ਦਰਜ ਹੈਗੇ। ਉਹ ਹਲੇ ਜੇਲ੍ਹ ਦੇ ਵਿੱਚ ਹੈਗੇ, ਉਹਨੂੰ ਹਲੇ ਕੋਈ 15 ਕੁ ਮਹੀਨੇ ਹੋ ਗਏ ਜੇਲ੍ਹ ਦੇ ਵਿੱਚ, ਤੇ ਇਹ ਹਲੇ 2.5 ਸਾਲ ਦੀ ਹਲੇ ਜ਼ਮਾਨਤ ਤੋਂ ਬਾਅਦ ਆਇਆ। 2.5 ਸਾਲ ਦੇ ਬਾਅਦ ਇਹ ਲੜਕਾ ਜਿਹੜਾ ਹੈਗਾ ਰਾਜਪਾਲ ਜਿਹੜਾ ਹੈਗਾ, ਤੇ ਇਹਦੀ ਜਿਹੜੀ ਸਾਰੀ ਪ੍ਰਾਪਰਟੀ ਸੀਗੀ, ਜਿਹਦੇ ਵਿੱਚ ਕਿ 54.4 ਮਰਲੇ ਜਿਹੜਾ ਹੈਗਾ ਮਕਾਨ ਹੈਗਾ, ਇਹ ਸਾਰੀ ਇਹਨੇ ਲੈਂਡ ਲਿੱਤੀ ਹੈ ਵੀ ਪੰਜ ਜਿਹੜੇ ਹੈਗੇ ਨੇ ਅਲੱਗ-ਅਲੱਗ ਪ੍ਰਾਪਰਟੀਜ਼ ਲਿੱਤੀਆਂ। 17,73,000 ਦੀ ਇੱਕ ਹੈਗੀ ਹੈ, 80,000 ਦੀ ਇੱਕ ਹੈਗੀ, 16,75,000 ਦੀ ਇੱਕ ਹੈਗੀ ਹੈ, 19 ਲੱਖ ਦੀ ਇੱਕ ਹੈਗੀ ਹੈ ਤੇ 77,000 ਦੀ ਇੱਕ ਹੈਗੀ ਹੈ। ਤੋ ਤਕਰੀਬਨ ਜਿਹੜਾ ਸਾਰਾ ਮਿਲ ਜਾਂਦਾ ਹੈਗਾ 55 ਲੱਖ ਤੇ 56 ਸੌ ਰੁਪਏ ਜਿਹੜਾ ਹੈਗਾ, ਉਹ ਇਹਦੀ ਸਾਰੀ ਪ੍ਰਾਪਰਟੀ ਹੈਗੀ ਹੈ। ਜਿਹੜੇ ਕੰਸਰਨ ਜਿਹੜੇ ਸਾਰੇ ਡਾਕੂਮੈਂਟ ਜਿਹੜੇ ਸੀਗੇ, ਉਹ SHO ਜਿਹੜੇ ਵੈਰੋਕੇ ਨੇ, ਉਹਨਾਂ ਨੇ ਫਿਰ ਦਿੱਲੀ ਜਿਹੜੇ ਹੈਗੇ ਉੱਥੇ ਭੇਜੇ ਸੀਗੇ, ਤੇ ਇਹਨਾਂ ਦੀ ਜਿਹੜੀ ਆ ਪ੍ਰਾਪਰਟੀ ਹੈ ਫਰੀਜ਼ ਕੀਤੀ ਗਈ, ਜਿਹੜੇ ਸਾਰੇ ਜਿਹੜੇ ਹੈਗੇ ਪੰਜ ਜਿਹੜੀ ਇਹਨਾਂ ਦੀ ਜਿਹੜੀ ਪ੍ਰਾਪਰਟੀ ਸੀ ਨੇ।
ਇਸ ਸੰਬੰਧ ਅਸੀਂ ਇੱਥੇ ਇਹਨਾਂ ਨੂੰ ਪੋਸਟਰ ਵਗੈਰਾ ਲਗਾਉਣ ਆਏ ਸੀ ਤੇ ਇਹਨਾਂ ਨੂੰ ਦੱਸਿਆ ਗਿਆ ਵੀ ਇਹ ਤੁਹਾਡੀ ਜਿਹੜੀ ਪ੍ਰਾਪਰਟੀ ਫਰੀਜ਼ ਹੈ, ਤੁਸੀਂ ਨਾ ਇਹਨੂੰ ਵੇਚ ਸਕਦੇ ਹੈਗੇ ਹੋ ਤੇ ਨਾ ਹੀ ਤੁਸੀਂ ਇਹਨੂੰ ਅੱਗੇ ਇਹਨੂੰ ਕੋਈ ਡਿਵੈਲਪ ਕਰ ਸਕਦੇ ਹੈਗੇ ਹੋ।
ਸਰ, ਇਸ ਤੋਂ ਇਲਾਵਾ ਜੇਕਰ ਨਸ਼ੇ ਦੀ ਗੱਲ ਕੀਤੀ ਜਾਵੇ, ਮੈਡੀਕਲ ਨਸ਼ਾ ਹੋ ਗਿਆ ਜਾਂ ਹੋਰ ਵੀ ਕਿਸੇ ਤਰ੍ਹਾਂ ਦਾ ਨਸ਼ਾ ਹੈ, ਉਸ ਤੋਂ ਬਣਾਈ ਗਈ ਪ੍ਰਾਪਰਟੀ ਬਾਰੇ ਕੀ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਵੇ?
ਨਸ਼ੇ ਵੱਲੋਂ ਕੋਈ ਵੀ ਪ੍ਰਾਪਰਟੀ ਅਗਰ ਬਣਾਈ ਜਾਂਦੀ, ਭਾਵੇਂ 1 ਰੁਪਏ ਦੀ ਪ੍ਰਾਪਰਟੀ ਹੈਗੀ ਹੈ, ਤੇ ਉਹਨੂੰ ਅਸੀਂ ਜਿਹੜਾ ਕੰਸਰਨ ਡਾਕੂਮੈਂਟੇਸ਼ਨ ਦੇ ਨਾਲ ਆਪਾਂ ਲੀਗਲ ਜਿਹੜਾ ਸਾਡਾ ਸੈੱਲ ਹੈਗਾ ਉਹਨੂੰ ਭੇਜ ਕੇ ਤੇ ਉਹਦੇ ਵੱਲੋਂ ਅਸੀਂ ਫਰੀਜ਼ਿੰਗ ਤੇ ਉਸ ਤੋਂ ਬਾਅਦ ਫਿਰ ਉਹਨੂੰ ਅਸੀਂ ਫਰੀਜ਼ ਕਰ ਦਿੰਦੇ ਹੈਗੇ।